ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਏ। ਉਹ ਜਿਉਂਦੇ ਰਹਿਣ ਦਾਨੀ ਜਿਨ੍ਹਾਂ ਦੁੱਖ ਵੰਡਾਇਆ ਏ। ਜਿਉਂਦੇ ਰਹਿਣ ਦਾਨੀ ਜਿਨ੍ਹਾਂ ਦੁੱਖ ਵੰਡਾਇਆ ਏ। ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਏ। ਸਤਲੁਜ, ਬਿਆਸ ਤੇ ਰਾਵੀ ਭਾਵੇਂ ਚਨਾਬ ਹੈ, ਪਾਣੀ ਦਾ ਕਹਿਰ ਝੱਲਦਾ ਸਦਾ ਪੰਜਾਬ ਹੈ। ਕੁਦਰਤ ਬੜੀ ਹੈ ਡਾਢੀ, ਕੀ ਇਹ ਰੰਗ ਵਿਖਾਇਆ ਹੈ। ਕੁਦਰਤ ਬੜੀ ਹੈ ਡਾਢੀ, ਕੀ ਇਹ ਰੰਗ ਵਿਖਾਇਆ ਹੈ। ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਏ। ਜਿਉਂਦੇ ਰਹਿਣ ਦਾਨੀ ਜਿਨ੍ਹਾਂ ਦੁੱਖ ਵੰਡਾਇਆ ਹੈ। ਜਿਉਂਦੇ ਰਹਿਣ ਦਾਨੀ ਜਿਨ੍ਹਾਂ ਦੁੱਖ ਵੰਡਾਇਆ ਹੈ। ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਏ। ਲਗਾਤਾਰ ਮੀਂਹ ਪੈ ਰਿਹਾ, ਕੋਈ ਪੇਸ਼ ਨਾ ਚੱਲੇ। ਪਿੰਡਾਂ ਦੇ ਪਿੰਡ ਰੁੜ੍ਹ ਗਏ, ਲੋਕੀਂ ਫਸੇ ਦੁਵੱਲੇ। ਪਿੰਡਾਂ ਦੇ ਪਿੰਡ ਰੁੜ੍ਹ ਗਏ, ਲੋਕੀਂ ਫਸੇ ਦੁਵੱਲੇ। ਉਹ ਚੜ੍ਹਦੀ ਕਲਾ ਵਿੱਚ ਰਹਿਣ ਪੰਜਾਬੀ, ਕਦੇ ਨਾ ਘਬਰਾਇਆ ਏ। ਚੜ੍ਹਦੀ ਕਲਾ ਵਿੱਚ ਰਹਿਣ ਪੰਜਾਬੀ, ਇਹ ਕਦੇ ਨਾ ਘਬਰਾਇਆ ਹੈ। ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਏ। ਹੜ੍ਹ ਕਾਹਦਾ ਏ ਆਇਆ, ਹੜ੍ਹ ਨੇ ਕਹਿਰ ਮਚਾਇਆ ਹੈ। ਚੀਕ ਚਿਹਾੜਾ ਪੈ ਗਿਆ, ਲੋਕੀਂ ਪਏ ਕੁਰਲਾਂਦੇ ਨੇ। ਬੱਚੇ, ਬੁੱਢੇ, ਪਸ਼ੂ ਤੇ ਪੰਛੀ ਰੁੜ੍ਹਦੇ ਜਾਂਦੇ ਨੇ। ਬੱਚੇ, ਬੁੱਢੇ, ਪਸ਼ੂ ਤੇ ਪੰਛੀ ਰੁੜ੍ਹਦੇ ਜਾਂਦੇ ਨੇ। ਕਿਰਤ ਕਰਨੀ, ਵੰਡ ਕੇ ਛਕਣਾ ਗੁਰਾਂ ਸਿਖਾਇਆ ਹੈ।
ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਜਿਉਂਦੇ ਰਹਿਣ ਪੰਜਾਬੀ ਜਿੰਨਾ ਦੁੱਖ ਵੰਡਾਇਆ ਹੈ। ਜਿਉਂਦੇ ਰਹਿਣ ਉਹ ਦਾਨੀ ਜਿੰਨਾ ਦੁੱਖ ਵੰਡਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਓਏ ਅੱਗੇ ਵੀ ਕਈ ਵਾਰੀ ਆਫਤਾਂ ਆਈਆਂ ਨੇ, ਪੰਜਾਬ ਨੇ ਆਪਣੇ ਸਿਰ ਤੇ ਸਭ ਹੰਢਾਈਆਂ ਨੇ। ਅੱਗੇ ਵੀ ਕਈ ਵਾਰੀ ਆਫਤਾਂ ਆਈਆਂ ਨੇ, ਪੰਜਾਬ ਨੇ ਆਪਣੇ ਸਿਰ ਤੇ ਸਭ ਹੰਢਾਈਆਂ ਨੇ। ਪੰਜਾਬ ਰਹੇ ਖੁਸ਼ਹਾਲ ਜਿੰਦੀ ਨੇ ਇਹੋ ਚਾਹਿਆ ਹੈ। ਪੰਜਾਬ ਰਹੇ ਖੁਸ਼ਹਾਲ ਜਿੰਦੀ ਨੇ ਇਹੋ ਚਾਹਿਆ ਹੈ। ਉਹ ਜਿਉਂਦੇ ਰਹਿਣ ਉਹ ਦਾਨੀ ਜਿੰਨਾ ਦੁੱਖ ਵੰਡਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਜਿਉਂਦੇ ਰਹਿਣ ਉਹ ਦਾਨੀ ਜਿੰਨਾ ਦੁੱਖ ਵੰਡਾਇਆ ਹੈ। ਹੜ ਕਾਹਦਾ ਇਹ ਆਇਆ, ਹੜ ਨੇ ਕਹਿਰ ਮਚਾਇਆ ਹੈ। ਹੜ ਨੇ ਕਹਿਰ ਮਚਾਇਆ ਹੈ।